ਸਤਿ ਸ੍ਰੀ ਅਕਾਲ ਜੀ। 37ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਸਿਡਨੀ ਦੇ ਵਿੱਚ ਜਿਹੜੀਆਂ ਹੋ ਰਹੀਆਂ ਨੇ, ਪਿਛਲੇ ਲਗਾਤਾਰ 3 ਦਿਨ ਤੋਂ ਤੁਸੀਂ ਸਾਡੇ ਨਾਲ ਜੁੜੇ ਹੋ ਕਵਰੇਜ ਦੇ ਵਿੱਚ ਔਰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਔਰ ਇੱਥੋਂ ਤੱਕ ਪਹੁੰਚਣ ਦਾ ਔਰ ਇਹ ਤਾਂ ਹੀ ਮੁਮਕਿਨ ਹੋ ਸਕਿਆ, ਪੰਜਾਬ ਟੀਵੀ ਦੀ ਪੂਰੀ ਸਾਰੀ ਟੀਮ ਜਿਹੜੀ ਇੱਥੇ ਪਹੁੰਚੀ ਆ। ਬਹੁਤ ਸਾਰੇ ਚਿਹਰੇ ਐਜ਼ ਅ ਸਪਾਂਸਰ ਸਾਡੇ ਨਾਲ ਜੁੜੇ, ਜਿਨ੍ਹਾਂ ਨੇ ਸਪੋਰਟ ਕੀਤੀ ਪੰਜਾਬ ਟੀਵੀ ਨੂੰ ਐਜ਼ ਅ ਸਪਾਂਸਰ, ਤਾਂ ਜੋ ਅਸੀਂ ਲਾਈਵ ਕਵਰੇਜ ਤੁਹਾਡੇ ਤੱਕ ਪਹੁੰਚਦਾ ਕਰ ਦਈਏ। ਉਹਨਾਂ ਵਿੱਚੋਂ ਇੱਕ ਨਾਮ ਕਪਿਲ ਮਲਹੋਤਰਾ, ਜਿਹੜੇ ਇਵੈਂਟ ਪਲੈਨਰ ਨੇ, ਇਵੈਂਟ ਪਲੈਨਿੰਗ ਬਾਏ ਕਪਿਲ ਮਲਹੋਤਰਾ। ਸੋ ਸਾਡੇ ਸਪਾਂਸਰ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਕਿੱਦਾਂ ਦੀਆਂ ਸਰਵਿਸਿਜ਼ ਆ ਜਿਹੜੀਆਂ ਉਹ ਪ੍ਰੋਵਾਈਡ ਕਰਦੇ ਐਂਡ ਓਵਰਆਲ ਸਿੱਖ ਗੇਮਾਂ ਦੇ ਵਿੱਚ ਉਹਨਾਂ ਦਾ ਕੀ ਐਕਸਪੀਰੀਅੰਸ ਰਿਹਾ, ਕੀ ਤਜਰਬਾ ਰਿਹਾ। ਕਪਿਲ ਭਾਜੀ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੇ ਮੁਬਾਰਕਾਂ ਤੁਹਾਨੂੰ ਕਿ ਤੁਸੀਂ ਸਿਡਨੀ ਦੇ ਵਿੱਚ ਸਿੱਖ ਗੇਮਾਂ ਦਾ ਹਿੱਸਾ ਬਣੇ ਔਰ ਉਸ ਤੋਂ ਬਾਅਦ ਸਾਡੇ ਧੰਨ ਭਾਗ ਕਿ ਤੁਸੀਂ ਪੰਜਾਬ ਟੀਵੀ ਦੀ ਟੀਮ ਦੇ ਨਾਲ, ਇੱਕ ਪਰਿਵਾਰ ਦੇ ਨਾਲ ਜੁੜੇ ਹੋ। ਸੋ ਸਭ ਤੋਂ ਪਹਿਲਾਂ ਇਹ ਦੱਸੋ ਵੀ ਓਵਰਆਲ ਸਿੱਖ ਗੇਮਾਂ ਦਾ ਤਜਰਬਾ, ਐਕਸਪੀਰੀਅੰਸ ਕਿਵੇਂ ਰਿਹਾ ਤੁਹਾਡਾ?
ਬਿਫੋਰ ਮੈਂ ਸਟਾਰਟ ਕਰਨ ਤੋਂ ਪਹਿਲਾਂ ਮੈਂ ਜਿੰਨੇ ਵੀ ਦੁਨੀਆ ਦੇ ਵਿੱਚ ਵਸਦੇ ਹੋਏ ਪੰਜਾਬੀ ਹੈ ਜੀ, ਮੈਂ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਅੱਜ ਜਿਹੜਾ ਸਾਡਾ ਪੰਜਾਬ ਤੇ ਪੰਜਾਬੀਅਤ ਆ, ਦੁਨੀਆ ਦੇ ਕੋਨੇ-ਕੋਨੇ ਤੱਕ ਇੱਥੇ ਅੱਜ ਪਹੁੰਚ ਚੁੱਕੀ ਹੈ। ਤੇ ਸਭ ਤੋਂ ਵੱਡਾ ਧੰਨਵਾਦ ਹੈ ਜਿਹੜਾ ਸਾਡੇ ਪੰਜਾਬ ਟੀਵੀ ਆਸਟ੍ਰੇਲੀਆ ਦਾ, ਜਿਹੜੇ ਪਿਛਲੇ 3-4 ਦਿਨਾਂ ਤੋਂ ਇੱਥੇ ਡਟੇ ਹੋਏ ਆ, ਸਾਰਾ ਜਿਹੜੀਆਂ ਸਾਡੀਆਂ ਸਿੱਖ ਗੇਮਾਂ ਦਾ ਲਾਈਵ ਆ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਰਹੇ ਆ ਫੇਸਬੁੱਕ ਦੇ ਰਾਹੀਂ ਤੇ ਆਪਣੇ YouTube ਦੇ ਸੋਸ਼ਲ ਮੀਡੀਆ ਦੇ ਰਾਹੀਂ। ਤੇ ਮੈਂ ਬਹੁਤ ਨਿਮਾਣੀ ਜਿਹੀ ਸ਼ਖਸੀਅਤ ਹਾਂ ਜੀ। ਮੇਰਾ ਨਾਮ ਹੈ ਜੀ ਕਪਿਲ ਮਲਹੋਤਰਾ ਤੇ ਮੈਂ ਸਿਡਨੀ ਤੋਂ ਇਵੈਂਟਸ ਬਾय ਕਪਿਲ ਮਲਹੋਤਰਾ ਸਾਡੀ ਮੈਨੇਜਮੈਂਟ ਜਿਹੜੀ ਕੰਪਨੀ ਹੈ ਉਹ ਆਪਾਂ ਚਲਾਉਂਦੇ ਆ ਜੀ। ਤੇ ਕੋਈ ਵੀ ਕਿਸੇ ਕਿਸਮ ਦਾ ਵੀ ਅਗਰ ਇਵੈਂਟ ਹੁੰਦਾ ਵਾ ਤੁਹਾਡਾ ਆਸਟ੍ਰੇਲੀਆ ਦੇ ਵਿੱਚ, ਆਲ ਓਵਰ ਆਸਟ੍ਰੇਲੀਆ ਤੇ ਸਿਡਨੀ ਦੇ ਵਿੱਚ ਕਿਸੇ ਤਰੀਕੇ ਦਾ ਇਵੈਂਟ ਹੈ, ਅਸੀਂ ਫਰੋਮ ਬਾਟਮ ਤੋਂ ਲੈ ਕੇ ਟੌਪ ਤੱਕ ਜਿਹੜਾ ਤੁਹਾਡਾ ਸਾਰਾ ਇਵੈਂਟ ਅਸੀਂ ਉਹ ਪ੍ਰੋਪਰ ਤਰੀਕੇ ਨਾਲ ਆਰਗੇਨਾਈਜ਼ ਕਰਦੇ। ਸਾਡੇ ਕੋਲ ਬਹੁਤ ਪ੍ਰੋਫੈਸ਼ਨਲ ਟੀਮ ਹੈ, ਬਹੁਤ ਪ੍ਰੋਫੈਸ਼ਨਲ ਸਟਾਫ ਹੈ ਤੇ ਚਾਹੇ ਉਹ ਤੁਹਾਡਾ ਵਿਆਹ ਹੋਵੇ, ਚਾਹੇ ਤੁਹਾਡੀ ਬਰਥਡੇ ਪਾਰਟੀ ਹੋਵੇ, ਕਿਸੇ ਕਿਸਮ ਦਾ, ਚਾਹੇ ਕਾਰਪੋਰੇਟ ਇਵੈਂਟ ਹੈ, ਚਾਹੇ ਪ੍ਰਾਈਵੇਟ ਇਵੈਂਟ ਹੈ, ਸਾਡੇ ਕੋਲ ਹਰ ਤਰ੍ਹਾਂ ਦੀ ਟੀਮ ਹੈ ਤਾਂ ਜਿਹੜੇ ਕਿ ਤੁਹਾਡੇ ਇਵੈਂਟ ਦੀ ਪੂਰੀ ਲੁੱਕ ਆਫਟਰ ਰੱਖੇਗੀ।
ਸੋ ਕਪਿਲ ਭਾਜੀ, ਸਿੱਖ ਗੇਮਾਂ ਦੇ ਵਿੱਚ ਤੁਸੀਂ ਪਹੁੰਚੇ ਹੋ ਇੱਥੇ, ਬਹੁਤ ਸਾਰਾ ਵਧੀਆ ਮਾਹੌਲ ਸੀ, ਤਕਰੀਬਨ 2 ਲੱਖ ਦੇ ਕਰੀਬ ਇੱਥੇ ਸੰਗਤ ਪਹੁੰਚੀ ਆ, ਵੱਖ-ਵੱਖ ਖੇਡਾਂ ਹੋਈਆਂ ਨੇ, ਬਹੁਤ ਸਾਰੇ 7000 ਪਲੱਸ ਪਾਰਟਿਸਪੈਂਟਸ ਆ। ਓਵਰਆਲ ਤੁਸੀਂ ਇਸ ਪੂਰੇ ਇਵੈਂਟ ਨੂੰ, ਪੂਰੇ ਇਸ ਕਮਿਊਨਿਟੀ ਨੂੰ ਜੋ ਇੱਥੇ ਇਕੱਠੀ ਹੋਈ ਆ, ਕਿੱਦਾਂ ਦੇਖਦੇ ਹੋ?
ਮੈਂ ਬਹੁਤ ਬਹੁਤ ਮਾਣ ਮਹਿਸੂਸ ਹੋ ਰਿਹਾ ਜੀ। ਸਭ ਤੋਂ ਪਹਿਲਾਂ ਜਿੰਨੀ ਵੀ ਆਰਗੇਨਾਈਜੇਸ਼ਨ ਹੈ ਤੇ ਉਹਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦੇ ਆ ਤੇ ਉਹਨਾਂ ਦਾ ਸਭ ਧੰਨਵਾਦ ਬਣਦਾ ਕਿ ਐਡਾ ਵੱਡਾ ਜਿਹੜਾ ਰਚਿਆ ਹੋਇਆ ਅੱਜ ਦਾ ਇਹ ਸਮਾਗਮ ਹੈ, ਇਹ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈਗੀ।
ਥੋੜੇ ਅੱਗੇ ਆਇਓ।
ਠੀਕ ਹੈ ਜੀ। ਬਾਕੀ ਤੁਸੀਂ ਦੇਖ ਹੀ ਸਕਦੇ ਰੌਣਕਾਂ ਲੱਗੀਆਂ ਹੋਈਆਂ ਪੂਰੀਆਂ ਜੀ, ਹਰ ਇੱਕ ਕੋਨੇ-ਕੋਨੇ ਦੇ ਉੱਤੇ ਸਾਡੇ ਪੰਜਾਬ ਤੇ ਪੰਜਾਬੀਆਂ ਦੀ ਝਲਕ ਦਿਖਣ ਨੂੰ ਮਿਲ ਰਹੀ ਹੈ ਤੇ ਅਸੀਂ ਖੁਦ ਆਪ ਬਹੁਤ ਇੰਜੋਏ ਕਰ ਰਹੇ। ਕਬੱਡੀ ਦੇ ਕਿਤੇ ਮੈਚ ਚੱਲ ਰਹੇ, ਕਿਤੇ ਹਾਕੀ ਦੇ ਮੈਚ ਚੱਲ ਰਹੇ, ਕਿਤੇ ਸੌਕਰ ਦੇ ਮੈਚ ਚੱਲ ਰਹੇ ਆ। ਤੇ ਜਦੋਂ ਤੁਸੀਂ ਇੱਥੇ ਆ ਕੇ ਦੇਖਦੇ ਆ ਤੇ ਇੱਥੇ ਆ ਕੇ ਸਾਨੂੰ ਪਤਾ ਲੱਗਦਾ ਵੀ ਸਾਡੇ ਪੰਜਾਬੀਆਂ ਨੇ ਕਿੰਨੇ ਵੱਧ ਚੜ੍ਹ ਕੇ ਇੱਥੇ ਮੱਲਾਂ ਮਾਰੀਆਂ ਤੇ ਸਭ ਤੋਂ ਵੱਧ ਜਿਹੜੀ ਸਾਡੀ ਸਿੱਖ ਕਮਿਊਨਿਟੀ ਆ, ਉਹਦਾ ਤਾਂ ਕੋਈ ਅਸੀਂ ਦੇਣ ਦੇ ਨਹੀਂ ਸਕਦੇ ਭਾਜੀ।
ਕੀ ਤੁਸੀਂ ਸਿਡਨੀ ਸ਼ਹਿਰ ਦੇ ਵਿੱਚ ਕੋਈ ਵੀ ਇਵੈਂਟ ਕਰਵਾਉਣਾ ਚਾਹੁੰਦੇ ਹੋ? ਤਾਂ ਫਿਰ ਹੋ ਜਾਓ ਬਿਲਕੁਲ ਟੈਨਸ਼ਨ ਫ੍ਰੀ, ਕਿਉਂਕਿ ਕਪਿਲ ਮਲਹੋਤਰਾ ਤੇ ਟੀਮ ਲੈ ਕੇ ਆਏ ਹਨ event management, event planning, event coordination। Function ਬਾਰੇ ਕੀ ਕਰਨਾ ਹੈ ਤੇ ਕਿਵੇਂ ਕਰਨਾ ਹੈ, ਇਹ ਸਭ ਕੁਝ ਅਸੀਂ ਦੱਸਾਂਗੇ। ਬਜਟ ਤੋਂ ਲੈ ਕੇ ਇਵੈਂਟ ਹੋਣ ਤੱਕ ਦਾ ਪੂਰਾ ਪ੍ਰਬੰਧ ਅਸੀਂ ਕਰਾਂਗੇ। ਕਿਸੇ ਵੀ ਤਰ੍ਹਾਂ ਦੀ ਬੁਕਿੰਗ, ਫਿਰ ਚਾਹੇ ਉਹ ਵੈਨਿਊ ਹੋਵੇ, ਡੀਜੇ ਹੋਵੇ, ਕੈਟਰਿੰਗ ਕਰਵਾਉਣੀ ਹੈ ਜਾਂ ਫਿਰ ਹੋਵੇ ਕੋਈ ਵੀ ਐਂਟਰਟੇਨਮੈਂਟ ਪ੍ਰੋਗਰਾਮ, ਤੁਸੀਂ ਬਸ ਤਰੀਕ ਫਾਈਨਲ ਕਰੋ, ਬਾਕੀ ਕੰਮ ਸਾਡਾ ਹੈ, ਕਿਉਂਕਿ ਸਾਡੇ ਕੋਲ ਹੈ ਪੂਰੀ ਤਜਰਬੇਕਾਰ ਟੀਮ। ਇਵੈਂਟ ਕੋਈ ਵੀ ਹੋਵੇ, ਚਾਹੀਦੀ ਹੋਵੇ ਵਿਆਹ, ਜਨਮਦਿਨ ਪਾਰਟੀ, ਚਾਹੇ ਹੋਵੇ ਕੋਈ ਵੀ ਇਵੈਂਟ, ਤਾਂ ਯਾਦ ਰੱਖਿਓ Kapil Malhotra। Book your free consultation, call ਕਰੋ 0451214395।
ਸੋ ਕਪਿਲ ਜੀ, ਬਹੁਤ ਬਹੁਤ ਤੁਹਾਡੇ ਧੰਨਵਾਦੀ ਹਾਂ ਕਿ ਤੁਸੀਂ ਪੰਜਾਬ ਟੀਵੀ ਦੀ ਟੀਮ ਦੇ ਨਾਲ ਜੁੜੇ ਹੋ ਔਰ ਇਸ ਪਰਿਵਾਰ ਦਾ ਹਿੱਸਾ ਬਣੇ ਹੋ। ਹੁਣ ਆਪਾਂ ਇੱਕ ਪਰਿਵਾਰ ਦੀ ਤਰ੍ਹਾਂ ਉਮੀਦ ਕਰਦੇ ਹਾਂ ਵੀ ਅਗਲੀ ਗ੍ਰਿਫਤ ਗੇਮਾਂ ਵੀ ਕਵਰ ਕਰਨੀਆਂ ਨੇ। ਅਗਲਾ ਸਾਲ ਆ ਜਿਹੜਾ ਉਹ ਮੈਲਬਨ ਦੇ ਮੋਢਿਆਂ ਦੇ ਉੱਤੇ ਆ। ਸੋ ਮੈਲਬਨ ਦੇ ਮੋਢਿਆਂ ਦੇ ਉੱਪਰ ਭਾਰ ਆ, ਉੱਥੇ ਵੀ ਆਪਾਂ ਸਾਰਿਆਂ ਨੇ ਰਲ ਮਿਲ ਕੇ ਕਵਰੇਜ ਕਰਨੀ ਆ। ਸੰਗਤ ਨੂੰ ਦੱਸ ਦਈਏ, ਪਬਲਿਕ ਨੂੰ ਦੱਸ ਦਈਏ ਕਿ ਕਪਿਲ ਮਲਹੋਤਰਾ ਹੁਣਾਂ ਜੀ ਦਾ ਇਵੈਂਟ ਪਲੈਨਿੰਗ ਹੈ। ਜਿੱਦਾਂ ਆਪਾਂ ਆਪਣੇ ਇਹਨਾਂ ਲੋਕਾਂ ਦੇ ਵਿੱਚ ਸਾਡੇ ਕੋਲ ਕੋਈ ਬਹੁਤਾ ਸਮਾਂ ਨਹੀਂ ਹੁੰਦਾ ਕਿ ਅਸੀਂ ਪਲਾਨ ਕਰ ਸਕੀਏ, ਕੋਈ ਬਹੁਤਾ ਸਮਾਂ ਨਹੀਂ ਹੁੰਦਾ ਵੀ ਅਸੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਦੀ ਦੇਖ ਰੇਖ ਕਰ ਸਕੀਏ। ਔਰ ਇਹ ਪਲੈਨਿੰਗ ਬੇਸ਼ੱਕ ਤੁਹਾਡੀ ਬਰਥਡੇ ਪਾਰਟੀ ਆ, ਵਿਆਹ ਦੀ ਪਾਰਟੀ ਆ, ਜਾਂ ਤੁਸੀਂ ਕੋਈ ਵੀ ਰਿਸੈਪਸ਼ਨ ਆਰਗੇਨਾਈਜ਼ ਕਰਨੀ ਆ, ਤੁਸੀਂ ਇਹਨਾਂ ਦੀ ਸਿਰਫ ਇਹਨਾਂ ਨੂੰ ਇੰਨਾ ਦੱਸਣਾ ਵੀ ਸਾਨੂੰ ਆਹ ਚੀਜ਼ ਅਸੀਂ ਇੰਜ ਸੋਚੀ ਆ ਔਰ ਇੰਜ ਕਰਨੀ ਆ। ਬਾਕੀ ਸਾਰੇ ਦਾ ਸਾਰਾ ਕੰਮ ਇਹਨਾਂ ਦਾ ਬੜੇ ਹੀ ਕਿਫਾਇਤੀ ਰੇਟ ਦੇ ਉੱਪਰ, ਬੜੇ ਸੋਹਣੀ ਪ੍ਰਾਈਸ ਦੇ ਉੱਪਰ ਇਹ ਤੁਹਾਨੂੰ ਪੂਰੇ ਦਾ ਪੂਰਾ ਤੁਹਾਡਾ ਇਵੈਂਟ ਅਕੋਰਡਿੰਗ ਟੂ ਤੁਹਾਡੇ ਆਈਡੀਆ ਦੇ, ਇਵਨ ਤੁਹਾਡੇ ਆਈਡੀਆ ਤੋਂ ਵੀ ਬਿਹਤਰ ਜਿਹੜੀ ਕ੍ਰੀਏਟਿਵ ਆਈਡੀਆ, ਕਿਉਂਕਿ ਜਦੋਂ ਬੰਦਾ ਕਿਸੇ ਕੰਮ ਦੇ ਵਿੱਚ ਹੁੰਦਾ, ਉਹਨੇ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੇ ਐਸੇ ਇਵੈਂਟ ਪਲਾਨ ਕੀਤੇ ਹੁੰਦੇ ਆ, ਬਹੁਤ ਸਾਰੇ ਐਕਸਪੀਰੀਅੰਸ ਹੁੰਦੇ ਉਹਨਾਂ ਕੋਲ, ਔਰ ਇਹ ਤੁਹਾਡੀ ਆਪਣੀ ਕ੍ਰੀਏਟੀਵਿਟੀ ਦੇ ਨਾਲ ਤੁਹਾਡੇ ਇਵੈਂਟ ਨੂੰ ਹੋਰ ਚਾਰ ਚੰਦ ਲਾ ਸਕਦੇ ਆ। ਸੋ ਇਸੇ ਤਰ੍ਹਾਂ ਜੁੜੇ ਰਹੋ ਪੰਜਾਬ ਟੀਵੀ ਦੇ ਨਾਲ। ਔਰ ਕਪਿਲ ਭਾਜੀ, ਅਸੀਂ ਉਮੀਦ ਕਰਾਂਗੇ ਕਿ ਤੁਸੀਂ ਹੁਣ ਇਹ ਪਰਿਵਾਰ ਦਾ ਹਿੱਸਾ ਬਣ ਗਏ ਹੋ ਔਰ ਇਹ ਚੈਨਲ ਤੁਹਾਡਾ ਹੈ, ਇਹ ਪਰਿਵਾਰ ਆਪਣਾ ਹੈ। ਆਪਾਂ ਰਲ ਮਿਲ ਕੇ ਅੱਗੇ ਵੀ ਇਸੇ ਤਰ੍ਹਾਂ ਜਿਹੜਾ ਇਹ ਰਿਸ਼ਤਾ ਹੈ, ਇਹਨੂੰ ਬਿਲਕੁਲ ਉਜਾਗਰ ਰੱਖਾਂਗੇ। ਔਰ ਤੁਹਾਨੂੰ ਇੱਕ ਵਾਰੀ ਫਿਰ ਮੁਬਾਰਕਾਂ ਸਿੱਖ ਗੇਮਾਂ ਦਾ ਹਿੱਸਾ ਬਣਨ ਲਈ, ਔਰ ਉਮੀਦ ਕਰਦੇ ਹਾਂ ਤੁਹਾਡਾ ਬਿਜ਼ਨਸ ਵੀ ਜਿਹੜਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਧੰਨਵਾਦ, ਤੁਸੀਂ ਪੰਜਾਬ ਟੀਵੀ ਦੇ ਨਾਲ ਜੁੜੇ, ਧੰਨਵਾਦ। ਸੋ ਕਪਿਲ ਮਲਹੋਤਰਾ ਜੀ, ਇਵੈਂਟ ਬਾਏ ਜਿਹੜੇ ਇਵੈਂਟ ਪਲੈਨਰ ਨੇ, ਤੁਸੀਂ ਕਿਸੇ ਵੀ ਤਰ੍ਹਾਂ ਦਾ ਇਵੈਂਟ ਜਿਹੜਾ ਪਲਾਨ ਕਰਾਉਣਾ ਹੈ, ਤੁਸੀਂ ਇਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ। ਜੁੜੇ ਰਹੋ ਪੰਜਾਬ ਟੀਵੀ ਦੇ ਨਾਲ, ਅਸੀਂ ਤੁਹਾਡੇ ਹੋਰ ਚਿਹਰੇ ਆ ਤੁਹਾਡੇ ਰੂਬਰੂ ਕਰਾਂਗੇ ਇਸੇ ਤਰ੍ਹਾਂ। ਸਤਿ ਸ਼੍ਰੀ ਅਕਾਲ ਜੀ।
ਕੀ ਤੁਸੀਂ ਸਿਡਨੀ ਸ਼ਹਿਰ ਦੇ ਵਿੱਚ ਕੋਈ ਵੀ ਇਵੈਂਟ ਕਰਵਾਉਣਾ ਚਾਹੁੰਦੇ ਹੋ? ਤਾਂ ਫਿਰ ਹੋ ਜਾਓ ਬਿਲਕੁਲ ਟੈਨਸ਼ਨ ਫ੍ਰੀ, ਕਿਉਂਕਿ ਕਪਿਲ ਮਲਹੋਤਰਾ ਤੇ ਟੀਮ ਲੈ ਕੇ ਆਏ ਹਨ event management, event planning, event coordination। Function ਬਾਰੇ ਕੀ ਕਰਨਾ ਹੈ ਤੇ ਕਿਵੇਂ ਕਰਨਾ ਹੈ, ਇਹ ਸਭ ਕੁਝ ਅਸੀਂ ਦੱਸਾਂਗੇ। ਬਜਟ ਤੋਂ ਲੈ ਕੇ ਇਵੈਂਟ ਹੋਣ ਤੱਕ ਦਾ ਪੂਰਾ ਪ੍ਰਬੰਧ ਅਸੀਂ ਕਰਾਂਗੇ। ਕਿਸੇ ਵੀ ਤਰ੍ਹਾਂ ਦੀ ਬੁਕਿੰਗ, ਫਿਰ ਚਾਹੇ ਉਹ ਵੈਨਿਊ ਹੋਵੇ, ਡੀਜੇ ਹੋਵੇ, ਕੈਟਰਿੰਗ ਕਰਵਾਉਣੀ ਹੈ ਜਾਂ ਫਿਰ ਹੋਵੇ ਕੋਈ ਵੀ ਐਂਟਰਟੇਨਮੈਂਟ ਪ੍ਰੋਗਰਾਮ, ਤੁਸੀਂ ਬਸ ਤਰੀਕ ਫਾਈਨਲ ਕਰੋ, ਬਾਕੀ ਕੰਮ ਸਾਡਾ ਹੈ, ਕਿਉਂਕਿ ਸਾਡੇ ਕੋਲ ਹੈ ਪੂਰੀ ਤਜਰਬੇਕਾਰ ਟੀਮ। ਇਵੈਂਟ ਕੋਈ ਵੀ ਹੋਵੇ, ਚਾਹੀਦੀ ਹੋਵੇ ਵਿਆਹ, ਜਨਮ ਦਿਨ ਪਾਰਟੀ, ਚਾਹੇ ਹੋਵੇ ਕੋਈ ਵੀ ਇਵੈਂਟ, ਤਾਂ ਯਾਦ ਰੱਖਿਓ Kapil Malhotra. Book your free consultation, call ਕਰੋ 0451214395।